ਕਿੰਨੇ ਕੁ ਫਰਕ ਪਿਆ, ਜੰਗ ਦੇ ਨਾਲ ਲੋਕਾਂ ਦੇ ਕੀ ਨੁਕਸਾਨ ਹੋਏ ਆ, ਉਹ ਤੁਹਾਨੂੰ ਦੱਸ ਦਈਏ ਕਿ ਜਦੋਂ ਜੰਗ ਲੱਗੀ ਸੀ ਜਾਂ ਜੰਗ ਦਾ ਰੌਲਾ ਪਿਆ ਸੀ, ਜੰਗ ਦਾ ਨੁਕਸਾਨ ਕਿੰਨਾ ਹੋਇਆ ਕਿ ਅਜੇ ਜੰਗ ਜਿਹੜੀ ਹੈ ਉਹ ਦੱਸ ਦਈਏ ਕਿ ਦੂਰ ਸੀ, ਲੇਕਿਨ ਪਿੰਡਾਂ ਵਿੱਚ ਗੈਸ ਸਿਲੰਡਰ ਮਿਲਣੇ ਮੁਸ਼ਕਿਲ ਹੋ ਗਏ, ਪਿੰਡਾਂ ਦੇ ਵਿੱਚ ਗੈਸ ਸਿਲੰਡਰ ਪਹੁੰਚਣੇ ਮੁਸ਼ਕਿਲ ਹੋ ਗਏ। ਹੁਣ ਅਸੀਂ ਪਹੁੰਚੇ ਹਾਂ ਗੈਸ ਏਜੰਸੀ ਦੇ ਕੋਲ, ਤਾਂ ਗੈਸ ਏਜੰਸੀ ਦੇ ਕੋਲ ਦਿੱਕਤਾਂ ਕੀ ਨੇ ਕਿ ਪਿੰਡਾਂ ਦੇ ਵਿੱਚ ਗੱਡੀਆਂ ਜਾਣੀਆਂ ਬੰਦ ਹੋ ਗਈਆਂ, ਕਿਉਂਕਿ ਪਿੱਛੋਂ ਜੋ ਸਿਲੰਡਰ ਆਉਂਦੇ ਸੀਗੇ, ਜੋ ਗੈਸ ਸਿਲੰਡਰ ਆਉਂਦੇ ਸੀ, ਉਹਨਾਂ ਦੀ ਜਿਹੜੀ ਆ ਉਹ ਘਟ ਗਈ ਆ, ਉਹਨਾਂ ਦੀ ਮਾਤਰਾ ਘਟ ਗਈ ਹੈ ਤੇ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਪਿੰਡਾਂ ਵਾਲਿਆਂ ਦੀ ਉਹ ਵੱਧ ਗਈ ਆ। ਤਾਂ ਹੁਣ ਦੱਸ ਦਈਏ ਕਿ ਜੇ ਡਰੋਨ ਥੱਲੇ ਆਏ ਹੁੰਦੇ ਤਾਂ ਫੇਰ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਹੋਣੀਆਂ ਸੀ। ਅਜੇ ਤਾਂ ਡਰੋਨ ਉੱਤੇ ਹੀ ਇਹਨਾਂ ਨੇ ਨਸ਼ਟ ਕਰ ਦਿੱਤੇ, ਅਜੇ ਤਾਂ ਡਰੋਨ ਥੱਲੇ ਨਹੀਂ ਆਏ, ਜੰਗ ਪੂਰੀ ਤਰ੍ਹਾਂ ਨਹੀਂ ਲੱਗੀ। ਜੇ ਕਿਤੇ ਲੱਗ ਜਾਂਦੀ ਤਾਂ ਫੇਰ ਲੋਕਾਂ ਨੂੰ ਕਿੰਨਾ ਸਮਾਂ ਜਿਹੜਾ ਇਹ ਦਿੱਕਤਾਂ ਝੱਲਣੀਆਂ ਪੈਣੀਆਂ ਸੀ। ਤਾਂ ਇਹ ਦਿੱਕਤਾਂ ਜਿਹੜੀਆਂ, ਇਹ ਦੱਸ ਦਈਏ ਕਿ ਕੀ ਦਿੱਕਤਾਂ ਨੇ। ਇਸ ਵੇਲੇ ਅਸੀਂ ਗੈਸ ਸਿਲੰਡਰ ਏਜੰਸੀ ਦੇ ਕੋਲ ਖੜੇ ਆ ਔਰ ਏਜੰਸੀ ਦੇ ਬਾਹਰ ਦੱਸ ਦਈਏ ਕਿ ਜਦੋਂ ਅਸੀਂ ਅੰਦਰ ਪਤਾ ਕਰਨਾ ਚਾਹਿਆ ਤਾਂ ਓਨਰ ਅਜੇ ਏਜੰਸੀ ਵਿੱਚ ਪਹੁੰਚੇ ਨਹੀਂ। ਜਦੋਂ ਪਹੁੰਚਦੇ ਆ ਤਾਂ ਪੱਖ ਜਿਹੜਾ ਅਗਲਾ ਆਉਣਾ ਤੁਹਾਨੂੰ ਜ਼ਰੂਰ ਵਿਖਾਵਾਂਗੇ। ਤਾਂ ਹੁਣ ਦੱਸ ਦਈਏ ਕਿ ਪਿੰਡਾਂ ਦੇ ਲੋਕਾਂ ਦੀਆਂ ਪਰੇਸ਼ਾਨੀਆਂ, ਜੋ ਜੰਗ ਹੈ ਪਿੰਡਾਂ ਦੇ ਲੋਕ ਨਹੀਂ ਸੀ ਮੰਗਦੇ। ਪਿੰਡਾਂ ਦੇ ਲੋਕ ਕਹਿੰਦੇ ਸੀ ਕਿ ਜੰਗ ਨਹੀਂ ਲੱਗਣੀ ਚਾਹੀਦੀ ਤੇ ਸ਼ਹਿਰਾਂ ਦੇ ਲੋਕ ਜ਼ਿਆਦਾਤਰ ਧਰਨੇ ਮੁਜ਼ਾਹਰੇ ਕਰਕੇ ਕਹਿੰਦੇ ਸੀ ਕਿ ਜਿਹੜੀ ਜੰਗ ਹੈ ਉਹ ਲੱਗਣੀ ਚਾਹੀਦੀ ਹੈ ਔਰ ਪਾਕਿਸਤਾਨ ਨੂੰ ਜਿਹੜਾ ਜਵਾਬ ਦੇਣਾ ਚਾਹੀਦਾ ਹੈ। ਤਾਂ ਸ਼ਹਿਰਾਂ ਵਿੱਚ ਸਿਲੰਡਰ ਲਗਾਤਾਰ ਮਿਲ ਰਹੇ ਆ ਔਰ ਪਿੰਡਾਂ ਵਿੱਚ ਸਿਲੰਡਰਾਂ ਦੀ ਦਿੱਕਤ ਆ ਰਹੀ ਆ। ਤਾਂ ਪਿੰਡਾਂ ਦੇ ਲੋਕਾਂ ਨੇ, ਜਿਨ੍ਹਾਂ ਨੇ ਜੰਗ ਨਹੀਂ ਮੰਗੀ, ਉਹਨਾਂ ਵਾਸਤੇ ਦਿੱਕਤਾਂ ਨੇ। ਔਰ ਫਿਰ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਜਿਨ੍ਹਾਂ ਨੇ ਰਾਸ਼ਨ ਇਕੱਠਾ ਕਰਿਆ ਸੀ ਜੰਗ ਵਾਸਤੇ, ਜਿਨ੍ਹਾਂ ਨੇ ਟਰਾਲੀਆਂ ਭਰ ਭਰ ਰਾਸ਼ਨ ਖਰੀਦਿਆ ਸੀ, ਜੇ ਸਿਲੰਡਰ ਹੀ ਪਿੱਛੋਂ ਬੰਦ ਹੋ ਗਏ ਤਾਂ ਰਾਸ਼ਨ ਲੈ ਕੇ ਕਿੱਥੇ ਜਾਣਾ, ਉਹ ਰਾਸ਼ਨ ਦਾ ਕੀ ਕਰਨਾ ਹੈ? ਤਾਂ ਹੁਣ ਉਹ ਪਿੰਡਾਂ ਦੇ ਲੋਕ ਅੱਜ 5-7 ਦਿਨ ਤੋਂ ਖੱਜਲ ਹੋ ਰਹੇ ਆ ਕਿ ਸਾਡੇ ਗੱਡੀਆਂ ਜਿਹੜੀਆਂ ਸਿਲੰਡਰ ਵਾਲੀਆਂ ਨਹੀਂ ਪਹੁੰਚ ਰਹੀਆਂ। ਔਰ ਸਾਡੇ ਕੋਲ ਬਿਲਕੁਲ ਪ੍ਰੂਫਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਪਿੰਡਾਂ ਦੇ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਆਈਆਂ ਨੇ, ਕਿੰਨੀਆਂ ਪਰੇਸ਼ਾਨੀਆਂ ਆਈਆਂ ਨੇ। ਤਾਂ ਹੁਣ ਜਦੋਂ ਅਸੀਂ ਇਸ ਗੈਸ ਏਜੰਸੀ ਵਿੱਚ ਪਹੁੰਚੇ ਆ ਤਾਂ ਇੱਥੇ ਓਨਰ ਸਾਹਿਬ ਮਿਲੇ ਨਹੀਂ। ਜੇ ਮਿਲ ਜਾਂਦੇ ਤਾਂ ਜ਼ਰੂਰ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ, ਲੇਕਿਨ ਫਿਲਹਾਲ ਨਹੀਂ ਮਿਲੇ। ਤਾਂ ਫਿਲਹਾਲ ਅਸੀਂ ਏਜੰਸੀ ਦੀ ਗੱਲ ਕਰ ਦਈਏ ਕਿ ਇਹ ਪ੍ਰੂਫ ਹੈ ਕਿ ਅਸੀਂ ਸਿਲੰਡਰ ਵੀ ਨਾਲ ਲੈ ਕੇ ਆਏ ਆ ਔਰ ਸਾਡੇ ਪਿੰਡਾਂ ਦੇ ਵਿੱਚੋਂ ਸਿਲੰਡਰ ਜਿਹੜੇ ਆ ਉਹ ਬਿਲਕੁਲ ਨਹੀਂ ਮਿਲ ਰਹੇ ਔਰ ਗੱਡੀ ਜਿਹੜੀ ਆ ਪਿੰਡਾਂ ਵਿੱਚ ਨਹੀਂ ਪਹੁੰਚ ਰਹੀ। ਅਗਲੀ ਅਪਡੇਟ ਏਜੰਸੀ ਵਾਲਿਆਂ ਵੱਲੋਂ ਕਦੋਂ ਮਿਲਦੀ ਆ, ਫਿਰ ਤੁਹਾਨੂੰ ਅਗਲੀ ਖਬਰ ਦੇ ਵਿੱਚ ਪੂਰੇ ਪੱਖ ਵਿਖਾਵਾਂਗੇ। ਫਿਲਹਾਲ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੋਇਲ ਦੇ ਨਾਲ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।